ਸਤਿਕਾਰਯੋਗ ਦੋਸਤੋ, ਅੱਜ ਆਪਾਂ ਮੇਰੇ ਪਿੰਡ ਬੀਹਲੇ ਵਾਲੇ ਖੜ੍ਹੇ ਆ, ਕਿਸਾਨ ਕਿਸ਼ੋਰ ਸਿੰਘ ਦੇ ਖੇਤ ਵਿੱਚ ਖੜ੍ਹੇ ਆ। ਜਿਹੜੀਆਂ ਸਰਕਾਰਾਂ ਅੱਜ ਤੋਂ ਜਿਹੜਾ ਝੋਨਾ ਆਪਾਂ ਵੱਢਿਆ ਸੀਗਾ, ਉਸ ਦੀ ਪਰਾਲੀ ਨੂੰ ਆਪਾਂ ਨੂੰ ਅੱਗ ਨਹੀਂ ਲਾਉਣ ਦਿੱਤੀ। ਸਿਵਲ ਪ੍ਰਸ਼ਾਸਨ, ਤਹਿਸੀਲਦਾਰ, ਪੁਲਿਸ ਪ੍ਰਸ਼ਾਸਨ, ਖੇਤੀਬਾੜੀ ਮਹਿਕਮੇ ਦੇ ਹਰ ਮੁਲਾਜ਼ਮ ਸਾਡੀਆਂ ਵੱਟਾਂ ਤੇ ਆ ਕੇ ਖੜ੍ਹ ਗਿਆ ਸੀ ਵੀ ਅਸੀਂ ਅੱਗ ਨਹੀਂ ਲਾਉਣ ਦੇਣੀ ਤੇ ਉਹਦੇ ਨਾਲ ਪ੍ਰਦੂਸ਼ਣ ਹੁੰਦਾ ਦੂਸਰੀ ਥਾਂ ਤੇ। ਉਸ ਦਾ ਖਾਮਿਆਜ਼ਾ ਅੱਜ ਮੇਰੇ ਪਿੰਡ ਬੀਹਲੇ ਵਾਲੇ ਦੇ ਕਿਸਾਨ ਕਿਸ਼ੋਰ ਸਿੰਘ ਨੂੰ ਭੁਗਤਣਾ ਪਿਆ। ਉਸ ਨੇ ਮਹੀਨਾ ਪਹਿਲਾਂ ਬਿਨਾਂ ਅੱਗ ਲਾਏ ਤੋਂ ਜਿਹੜੀ ਸਾਰੀ ਪਰਾਲੀ ਹੈਗੀ ਖੇਤ ਦੇ ਵਿੱਚ ਵਾਹ ਕੇ ਤੇ ਆਪਦੀ ਜਿਹੜੀ ਕਣਕ ਬੀਜੀ। ਕਣਕ ਬੀਜਣ ਤੋਂ ਬਾਅਦ ਜਦੋਂ ਕਣਕ ਉੱਗਰ ਆਈ, ਉਸ ਤੋਂ ਬਾਅਦ ਉਸ ਨੂੰ ਐਸੀ ਸੁੰਡੀ ਪਈ ਕਿ ਆਹ 7 ਕਿੱਲੇ ਦਾ ਜਿਹੜਾ ਵਾਹਣ ਹੈਗਾ, ਇਸ ਕਿਸਾਨ ਨੇ 70,000 ਰੁਪਏ ਨੂੰ ਠੇਕੇ ਤੇ ਲਿਆ ਸੀਗਾ, ਉਹ ਅੱਜ ਸਾਰਾ ਹੀ ਉਜੜਿਆ ਪਿਆ। ਆਹ ਕਣਕ ਦੀ ਖੇਤੀ ਹੈਗੀ ਆ, ਮਹੀਨੇ ਤੋਂ ਉੱਪਰ ਕਣਕ ਨੂੰ ਬੀਜੀ ਨੂੰ ਹੋ ਗਿਆ, ਪਾਣੀ ਵੀ ਲਾ ਚੁੱਕਿਆ। ਪਾਣੀ ਤੋਂ ਬਾਅਦ ਕਲੋਰੋ ਪਾਈ ਇਹਦੇ ਵਿੱਚ, ਇੱਕ ਸਪਰੇਅ ਕੀਤੀ ਤੇ ਫਿਰ ਵੀ ਕੋਈ ਨਤੀਜਾ ਸਾਫ਼ ਸਾਨੂੰ ਦਿਖਾਈ ਨਹੀਂ ਦਿੰਦਾ। ਆਹ ਜਿਹੜਾ 7 ਦਾ 7 ਕਿੱਲੇ ਵਾਹਣ ਹੈਗਾ, ਅੱਜ ਕਣਕ ਹੈਗੀ ਜਿਹੜੀ ਇਹ ਸਾਫ਼ ਵਾਹਣ ਹੀ ਦਿਖਾਈ ਦਿੰਦਾ। ਤੇ ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਸੀ। ਇਹ ਕਿਸ਼ੋਰ ਸਿੰਘ ਨੇ, ਵਿਚਾਰੇ ਕਿਸਾਨ ਨੇ ਕਰਜ਼ਾ ਚੱਕ ਕੇ ਆਪਦਾ ਜਿਹੜਾ ਹੈਗਾ ਬੀ ਲਿਆਂਦਾ, ਆਪਦੀ ਕਣਕ ਹੈਗੀ ਜਿਹੜੀ ਬੀਜੀ। ਅੱਜ ਨਤੀਜਾ ਹੈਗਾ ਕਿ ਇਹਨੂੰ ਅੱਜ ਇਹ ਕਣਕ ਆਪਦੀ ਵਾਹੁਣ ਲੱਗਿਆ, ਦੂਹਰੀ ਵਾਰ ਇਸ ਨੂੰ ਹੈਗੀ ਜਿਹੜੀ ਕਣਕ ਬੀਜਣੀ ਪੈਣੀ ਆ। 15 ਮਹੀਨਾ ਹੋ ਗਿਆ ਤੇ ਹੁਣ ਜਿਹੜਾ ਪਾਣੀ ਲਾਇਆ, 15 ਦਿਨ ਕਣਕ ਹੈਗੀ ਜਿਹੜੀ ਫੇਰ ਲੇਟ ਹੋ ਜਾਣੀ। ਤਹਿਸੀਲਦਾਰ ਨੂੰ ਪੁੱਛਣਾ ਚਾਹੁੰਦੇ ਆ, ਹਲਕੇ, ਜ਼ਿਲ੍ਹੇ ਦੇ ਡੀਸੀ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਤੁਹਾਡੇ ਮੁਲਾਜ਼ਮ ਆ ਕੇ ਹਰ ਵੱਟ ਤੇ ਖੜ੍ਹ ਕੇ ਕਹਿੰਦੇ ਸੀ ਅੱਜ ਅਸੀਂ ਅੱਗ ਨਹੀਂ ਲਾਉਣ ਦਿੰਦੇ, ਉਹਦਾ ਨਤੀਜਾ ਜਿਹੜੀ ਹੈਗੀ ਪਰਾਲੀ ਵਿੱਚ ਵਾਹੀ ਆ, ਸੁੰਡੀ ਪਈ ਆ, ਕਣਕ ਸਾਰੀ ਉੱਜੜ ਗਈ ਆ, ਇਹਦਾ ਮੁਆਵਜ਼ਾ ਕੌਣ ਦੇਊ? ਕਿਸਾਨ ਦੇ ਨਾਲ ਵਾਰ-ਵਾਰ ਧੱਕਾ ਹੁੰਦਾ। ਜੇ ਸਾਨੂੰ ਉਹਦੀਆਂ ਮਸ਼ੀਨਰੀਆਂ ਪ੍ਰੋਵਾਈਡ ਸਰਕਾਰ ਕਰਦੀ ਤਾਂ ਕਿਸਾਨ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਕੁਦਰਤ ਦੀ ਵੀ ਮਾਰ ਪੈਂਦੀ ਹੈ, ਪਰ ਸਰਕਾਰਾਂ ਹੈਗੀਆਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਸਭ ਤੋਂ ਵੱਧ ਦੋਸ਼ੀ ਹੈਗੀਆਂ। ਤਾਂ ਜੋ ਅਸੀਂ ਕਿਰਤੀ ਕਿਸਾਨ ਯੂਨੀਅਨ ਬਲਾਕ ਸਾਦਿਕ ਵੰਨੀਓਂ ਜਿਹੜੀ ਹੈਗੀ ਆ ਚੇਤਾਵਨੀ ਦਿੰਦੇ ਆ ਤਹਿਸੀਲਦਾਰ ਸਾਹਿਬ ਨੂੰ ਕਿ ਆਵੇ ਤੇ ਮੌਕਾ ਦੇਖੇ, ਇੱਕ ਅੱਧੇ ਦਿਨ ਚ ਮੌਕਾ ਦੇਖ ਕੇ ਇਹਦਾ ਹੈਗਾ ਬਣਦਾ ਹੈਗਾ ਜਿਹੜਾ ਉਹ ਮੁਆਵਜ਼ਾ ਇਸ ਕਿਸਾਨ ਨੂੰ, ਕਿਸ਼ੋਰ ਸਿੰਘ ਪਿੰਡ ਬੀਹਲੇ ਵਾਲੇ ਨੂੰ ਦਿੱਤਾ ਜਾਵੇ, ਤਾਂ ਜੋ ਹੈਗਾ ਇਹ ਆਪਦੀ ਕਣਕ ਵਾਹ ਕੇ ਦੁਬਾਰਾ ਹੈਗਾ ਜਿਹੜਾ ਦੂਹਰੀ ਵਾਰ ਆਪਦੀ ਕਣਕ ਬੀਜ ਸਕੇ, ਜੋ ਕਿ 2 ਮਣ ਉਹਦੇ ਹੈਗੇ ਜਿਹੜੇ ਦਾਣੇ ਹੋ ਸਕਣ, ਜਿਹੜੀ ਕਿ ਠੇਕੇ ਦੀ ਕਿਸ਼ਤ ਹੈਗੀ ਆ, ਹੁਣ ਜਿਹੜੀ ਚੱਕ ਚੁਕਾ ਕੇ ਵਿਚਾਰੇ ਨੇ ਕਰਜ਼ਾ ਭਰੀ ਆ, ਉਸ ਦੀ ਕਿਤੇ ਨਾ ਕਿਤੇ ਭਰਪਾਈ ਹੋ ਸਕੇ।
ਇਹ ਜਿਹੜਾ ਕਣਕ ਦੀ ਬਿਜਾਈ ਹੈਗੀ ਹੈ ਕਿ ਲੋਕਾਂ ਨੇ ਕੀਤੀ ਹੈ, ਇਸ ਦੇ ਵਿੱਚ ਜਿਹੜੇ ਨੇ ਦੂਜਾ ਅੱਗ ਨਹੀਂ ਲਾਉਣ ਦਿੱਤੀ। ਅਸੀਂ ਖਿਲਾਫ ਨਹੀਂ, ਜਿਹਦੇ ਕੋਲ ਸਾਧਨ ਹੈਗੇ ਆ ਉਹ ਆਪਦਾ ਭਰਪਾਈ ਕਰ ਸਕਦਾ, ਪਰ ਆਹ ਦੇਖੋ ਅੱਜ ਕਿਸਾਨ ਕਿਹੜੇ ਪਾਸੇ ਜਾਵੇ? ਤੁਸੀਂ ਤਾਂ ਕਹਿੰਦੇ ਅੱਗ ਨਹੀਂ ਲਾਉਣ ਦਿੰਦੇ, ਪਰ ਆਹ ਅੱਗ ਕਿਸਾਨ ਨੇ ਨਹੀਂ ਲਾਈ ਤਾਂ ਤੁਸੀਂ ਦੇਖੋ ਆਹ 7 ਕਿੱਲੇ ਦੇ 7 ਕਿੱਲੇ ਹੈਗੀ ਜਿਹੜੀ ਵਾਹੁਣ ਵਾਲੀ ਕਣਕ ਬਣੀ ਪਈ, ਇਹਦਾ ਮੁਆਵਜ਼ਾ ਕੌਣ ਦੇਊ? ਹੁਣ ਨਾ ਤਾਂ ਡੀਸੀ ਆਉਂਦਾ, ਨਾ ਕੋਈ ਐਸਐਚਓ ਆਉਂਦਾ, ਨਾ ਕੋਈ ਤਹਿਸੀਲਦਾਰ ਆਉਂਦਾ। ਕਿਸਾਨ ਹੈਗਾ ਜਮਾਂ ਮਾਂਜਿਆ ਪਿਆ। ਇਸ ਲਈ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤਹਿਸੀਲਦਾਰ ਸਾਦਿਕ ਨੂੰ ਵੀ ਆਵੇ, ਮੌਕਾ ਦੇਖੇ ਤੇ ਬਣਦਾ ਮੁਆਵਜ਼ਾ ਹੈਗਾ ਜਿਹੜਾ ਹੈ ਕਿਸਾਨ ਵੀਰ ਨੂੰ ਦਿੱਤਾ ਜਾਵੇ। 2-4 ਦੇ ਦਿਨ ਦੇ ਵਿੱਚ ਇਹ ਜਿਹੜਾ ਮਸਲਾ ਜੇ ਹੱਲ ਨਾ ਕੀਤਾ ਗਿਆ ਤੇ ਕਿਰਤੀ ਕਿਸਾਨ ਯੂਨੀਅਨ ਹੈਗੀ ਜਿਹੜੀ ਇਹ ਸੰਘਰਸ਼ ਕਰਨ ਦੇ ਲਈ ਮਜਬੂਰ ਹੋਵੇਗੀ, ਤੇ ਤਾਂ ਜੋ ਕਿਸਾਨ ਨੂੰ ਹੈਗਾ ਉਹਦਾ ਬਣਦਾ ਮੁਆਵਜ਼ਾ ਮਿਲੇ, ਤਾਂ ਜੋ ਉਹ ਪੈਰਾਂ ਸਿਰ ਹੋ ਸਕੇ।